ਖਨੌਰੀ ਬਾਰਡਰ ਤੇ Haryanapolice ਨੇ ਹੁਣ ਤੋਂ ਹੀ 13 ਤਰੀਕ ਦੇ ਕਿਸਾਨਾਂ ਦੇ ਕੂਚ ਨੂੰ ਰੋਕਣ ਦੀਆਂ ਤਿਆਰੀਆਂ ਕੱਸ ਲਈਆਂ ਹਨ। ਕਿਸਾਨਾਂ ਦੇ ਵੱਲੋਂ Delhi ਜਾਣ ਦੇ ਲਈ ਕਮਰ ਕੱਸੇ ਕਰ ਲਏ ਗਏ ਹਨ ਅਤੇ ਟਰਾਲੀਆਂ ਦੇ ਵਿੱਚ ਸਮਾਨ ਲੱਦਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ Delhi ਦੇ ਵਿੱਚ ਇੱਕ ਵਾਰ ਫਿਰ ਤੋਂ ਧਰਨਾ ਤੇ Kissanmorcha ਸ਼ੁਰੂ ਕਰਨ ਦਾ ਐਲਾਨ ਕੀਤਾ ਹੋਇਆ ਹੈ, ਜਿਸ ਤੋਂ ਬਾਅਦ ਹੁਣ ਹਰਿਆਣਾ ਦੇ ਵਿੱਚ ਕਿਸਾਨਾਂ ਦੇ ਇਸ ਕੂਚ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋ ਚੁੱਕੀਆਂ ਹਨ।
ਹਾਂਜੀ ਬਾਈ ਜੀ, ਕੀ ਨਾਮ ਆਪਣਾ ਜੀ?
ਮੈਂ ਰਾਜਪਾਲ ਸਿੰਘ ਜੀ, BKU ਆਜ਼ਾਦ, ਜ਼ਿਲ੍ਹਾ ਆਗੂ।
ਗੱਲ ਕਰੀਏ 13 ਦੀ ਤਾਂ ਕਿਸ ਤਰੀਕੇ ਦੀਆਂ ਤਿਆਰੀਆਂ ਤੁਹਾਡੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਲੜਾਈ ਕਿਵੇਂ ਦੀ ਲੱਗਦੀ ਹੈ?
ਦੇਖੋ ਜੀ, ਲਗਭਗ ਅਸੀਂ ਸਾਡਾ ਇੱਧਰਲਾ ਕਿੱਤਾ ਹੈ ਸੰਗਰੂਰ ਬਲਾਕ ਦਾ, ਸਾਡੀਆਂ ਸਾਰੇ ਪਿੰਡਾਂ ਦੇ ਵਿੱਚ ਤਿਆਰੀਆਂ ਮੁਕੰਮਲ ਨੇ। ਤਕਰੀਬਨ ਸਾਡੇ ਮੰਗਵਾਲ ਪਿੰਡ ਦੀ ਲੈ ਲਓ ਗੱਲ, ਅਸੀਂ ਸਾਡੇ 7 ਟਰੈਕਟਰ ਪੂਰੇ ਤਿਆਰੀ 'ਚ ਮੁਕੰਮਲ ਨੇ, ਪਾਣੀ ਵਾਲੀ ਟੈਂਕੀ ਮੁਕੰਮਲ ਆ, ਪੂਰਾ ਸਾਰਾ ਪ੍ਰਬੰਧ ਅਸੀਂ ਆਹ ਦੇਖ ਸਕਦੇ ਹੋ ਤੁਸੀਂ, ਪੂਰਾ ਤਿਆਰੀ ਹੈ ਸਾਡੀ।
ਦੇਖਦੇ ਹੋ, ਇਹੀ ਮੰਗਾਂ ਨੇ ਜਿਹੜੀਆਂ ਪਹਿਲਾਂ PM Modi ਨੇ ਕਹਿਤਾ ਸੀ ਮੈਂ ਮੰਨ ਲਈਆਂ, ਲੰਬਾ ਸਮਾਂ ਹੋ ਗਿਆ ਤਾਂ ਉਹਨਾਂ ਮੰਗਾਂ ਨੂੰ ਲੈ ਕੇ ਦੁਬਾਰੇ ਫੇਰ ਜਾਣਾ ਪੈ ਰਿਹਾ, ਹੁਣ ਵਿਸ਼ਵਾਸ ਕਿਵੇਂ ਕਰੋਗੇ?
ਦੇਖੋ ਜੀ, ਜਿਹੜਾ ਆਪਣੀ MSP ਦਾ ਜਿਹੜਾ ਰਿੜਕਾ ਹੈ, ਰਹਿੰਦੀਆਂ ਮੰਗਾਂ ਖੀਰੀ ਨਾਲ ਸੰਬੰਧਿਤ ਮੰਗਾਂ ਨੇ ਜੀ, ਉਹ ਮਤਲਬ ਇਹਨਾਂ ਨੇ ਵਿਸ਼ਵਾਸ ਦਿੱਤਾ ਸੀ, ਉਦੋਂ ਇਹ ਫੇਰ ਮੁੱਕਰ ਚੱਲੇ ਨੇ ਜੀ। ਅਸੀਂ ਉਹਨਾਂ ਨੂੰ ਮਨਾਉਣ ਵਾਸਤੇ ਦੁਬਾਰੇ Delhi ਵੱਲ ਕੂਚ ਕਰਾਂਗੇ।
ਜਿੰਨੀ ਮਰਜ਼ੀ ਲੰਬੀ ਲੜਾਈ ਲੜਨੀ ਪਏ।
ਜਿੰਨੀ ਮਰਜ਼ੀ ਲੰਬੀ ਪੈਣੀ
ਅਸੀਂ ਭਿਖਾਰੀ ਬਣ ਕੇ ਰਹਿ ਜਾਂਗੇ। ਇਸ ਕਰਕੇ ਜਿਵੇਂ ਸਾਡੇ ਗੁਰੂਆਂ ਨੇ 23 ਸਾਲ ਦੀ ਉਮਰ ਦੇ ਵਿੱਚ ਅਡਵਾਇਰ ਜਲਿਆਂ ਵਾਲੇ ਬਾਗ ਦਾ ਜਾ ਕੇ ਬਦਲਾ ਲਿਆ, ਅਸੀਂ ਉਸੇ ਲੋਟ ਲਲਕਾਰੇ ਨਾਲ ਜਾਵਾਂਗੇ। ਸਾਡੀਆਂ ਜਾਨਾਂ ਜਾਂਦੀਆਂ ਨੇ ਵਗ ਜਾਣ, ਅਸੀਂ ਆਪਦੀ ਮਾਂ ਜ਼ਮੀਨ, ਅਸੀਂ ਆਪਦਾ ਖੇਤੀ ਸੈਕਟਰ ਬਚਾਉਣ ਲਈ ਹਰ ਹਾਲਤ 'ਚ ਸਾਡੀਆਂ ਮਾਵਾਂ ਭੈਣਾਂ ਸਾਡੇ ਨਾਲ ਨੇ, ਜੋ ਨੌਜਵਾਨੀ ਸਾਡੇ ਨਾਲ ਹੈ। ਜਿਹੜਾ ਸਰਕਾਰ ਨੇ ਜ਼ੋਰ ਲਾਉਣਾ ਉਹ ਲਾ ਕੇ ਖੜੇ, ਲਲਕਾਰਾ ਹੈ ਸਾਡਾ ਕਿ ਅਸੀਂ ਉਹ ਬਾਰਡਰਾਂ ਨੂੰ ਤੋੜਾਂਗੇ, Delhi ਪਹੁੰਚਾਂਗੇ।
ਜਿਵੇਂ ਲੰਬਾ ਸਮਾਂ ਲੱਗਿਆ, ਜੇ ਲੰਬਾ ਸਮਾਂ ਲੱਗਦਾ ਤਾਂ?
ਦੇਖੋ, ਜੇ ਲੰਮਾ ਸਮਾਂ ਲੱਗ ਗਿਆ ਫੇਰ ਵੀ ਸਾਨੂੰ ਉਰੇ ਆ ਕੇ ਖੁੱਡਿਆਂ 'ਚ ਬੰਦ ਰਹਿਣਾ ਪਊ। ਸਾਨੂੰ ਖੁੱਡਿਆਂ 'ਚ ਬੰਦ ਰਹਿਣ ਨੂੰ ਚਾਹੇ ਸਾਨੂੰ 1.5 ਸਾਲ ਲੱਗ ਜੇ, ਸਾਲ ਲੱਗ ਜੇ, 6 ਮਹੀਨੇ ਲੱਗ ਜਾਣ, ਅਸੀਂ ਉਹ ਮੋਦੀ ਸਰਕਾਰ ਦੀ ਧੌਣ ਚੋਂ ਕੀਲਾ ਕੱਢ ਕੇ ਆਵਾਂਗੇ।
ਲੇਅਰਸ ਦੀਆਂ ਜਿਹੜੀਆਂ ਕਿ ਕੰਧਾਂ ਬਣਾ ਦਿੱਤੀਆਂ ਗਈਆਂ ਨੇ, ਬੈਰੀਕੇਡਿੰਗ ਲਾ ਕੇ ਰੋਕ ਦਿੱਤੀਆਂ ਗਈਆਂ ਨੇ ਤਾਂ ਜੋ ਕਿਸਾਨ ਅੱਗੇ ਨਾ ਜਾ ਸਕਣ।
ਇੱਥੇ ਜੀ Haryanapolice ਦੀ ਵੀ ਕੰਪਨੀਆਂ ਲੱਗੀਆਂ ਹੋਈਆਂ, ਉਸ ਦੇ ਇਲਾਵਾ ਜੋ ਬਾਹਰੋਂ ਪੈਰਾਮਿਲਟਰੀ ਫੋਰਸਿਸ ਵੀ ਆਈਆਂ ਹੋਈਆਂ ਜੀ। ਕਿਸਾਨਾਂ ਨੂੰ ਪਰਮਿਸ਼ਨ ਨਹੀਂ ਹੈ ਜਾਣ ਦੀ। ਇਸ ਦੇ ਇਲਾਵਾ ਜੋ ਇੰਨੀ ਸੰਖਿਆ ਵਿੱਚ ਆ ਰਹੇ, ਉਹਦੇ ਕਰਕੇ ਲਾਅ ਐਂਡ ਆਰਡਰ ਖਰਾਬ ਹੋ ਸਕਦਾ ਹੈ।
ਆ ਤੁਸੀਂ ਦੇਖ ਸਕਦੇ ਹੋ, ਇਸ ਲੋਹੇ ਦੇ ਕੰਡਿਆਂ ਵਾਲੀ ਤਾਰਾਂ ਨੂੰ ਵੀ ਜਿਹੜਾ ਇੱਥੇ ਲਗਾਇਆ ਗਿਆ ਆ ਤਾਂ ਜੋ ਕਿਸਾਨਾਂ ਦੇ ਰਸਤੇ ਜਿਹੜੇ ਉਹ ਰੋਕੇ ਜਾਣ। ਵਾਟਰ ਕੈਨਨ ਦੀਆਂ ਗੱਡੀਆਂ ਜਿਹੜੀਆਂ ਖੜੀਆਂ ਹੋਈਆਂ ਨੇ, ਫੋਰ ਲੇਅਰਸ ਦੇ ਨਾਲ ਪੱਥਰਾਂ ਨੂੰ ਲਾ ਕੇ ਕੰਕਰੀਟ ਦੇ ਨਾਲ। ਦੇਖ ਸਕਦੇ Delhi ਦੀਆਂ ਬਰੂਹਾਂ ਤੇ ਅਸੀਂ ਦੇਖਿਆ ਸੀ ਵੀ ਕਿਸ ਤਰੀਕੇ ਦੇ ਨਾਲ ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਰੋਕਣ ਦੇ ਲਈ ਪੂਰੀ ਤਿਆਰੀ ਕੀਤੀ ਗਈ ਸੀ, ਤਾਂ ਇਸ ਵਕਤ ਉਸੇ ਹੀ ਤਰ੍ਹਾਂ ਇਹ ਜਿਹੜੇ ਕਿੱਲ ਗੱਡੇ ਗਏ ਨੇ, ਫੋਰ ਲੇਅਰਸ ਦੀਆਂ ਜਿਹੜੀਆਂ ਕਿ ਕੰਧਾਂ ਬਣਾ ਦਿੱਤੀਆਂ ਗਈਆਂ ਨੇ, ਬੈਰੀਕੇਡਿੰਗ ਲਾ ਕੇ ਰੋਕ ਦਿੱਤੀਆਂ ਗਈਆਂ ਨੇ ਤਾਂ ਜੋ ਕਿਸਾਨ ਅੱਗੇ ਨਾ ਜਾ ਸਕਣ। ਇੰਟਰਨੈਟ ਤਾਰ ਵੀ ਪਾਈ ਜਾ ਰਹੀ ਆ, ਵਾਟਰ ਕੈਨਨ ਦੀਆਂ ਗੱਡੀਆਂ ਉਹ ਵੀ ਲਿਆਂਦੀਆਂ ਗਈਆਂ ਨੇ, ਆਂਸੂ ਗੈਸ ਦੀਆਂ ਗੱਡੀਆਂ ਲਿਆਂਦੀਆਂ ਗਈਆਂ ਨੇ। ਆ ਦੇਖ ਸਕਦੇ ਹੋ ਤੁਸੀਂ, ਫਿੱਟ ਜਿਹੜੇ ਕੀਤੇ ਜਾ ਰਹੇ ਨੇ। CCTV ਕੈਮਰੇ ਲਗਾ ਕੇ ਵੀ ਕਿਸਾਨਾਂ ਤੇ ਜਿਹੜੀ ਨਜ਼ਰ ਆ ਉਹ ਰੱਖੀ ਜਾਏਗੀ।
ਤਾਂ ਜੋ ਕਿਸਾਨ ਜਿਹੜਾ ਉਹ ਐਂਟਰ ਨਾ ਹੋ ਸਕੇ। ਕੰਡਿਆਂ ਵਾਲੀ ਤਾਰਾਂ ਨੂੰ ਵੀ ਜਿਹੜਾ ਇੱਥੇ ਲਗਾਇਆ ਗਿਆ ਆ ਤਾਂ ਜੋ ਕਿਸਾਨਾਂ ਦੇ ਰਸਤੇ ਜਿਹੜੇ ਉਹ ਰੋਕੇ ਜਾਣ। ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਵਾਟਰ ਕੈਨਨ ਦੀਆਂ ਗੱਡੀਆਂ ਜਿਹੜੀਆਂ ਖੜੀਆਂ ਹੋਈਆਂ ਨੇ। ਦੂਰ ਤੱਕ ਨਿਗਾਹ ਮਾਰੀਏ ਤਾਂ ਦੋਵੇਂ ਹੀ ਰਸਤਿਆਂ ਦੇ ਵਿੱਚ ਜਿਹੜੀ ਪੁਲਿਸ ਤਾਇਨਾਤ ਕੀਤੀ ਗਈ ਹੈਗੀ ਆ। ਇਹਦੇ ਦੇਖੋ ਵਿੱਚ ਨਦੀ ਪੈ ਰਹੀ ਹੈ, ਪਰ ਉਸ ਤੋਂ ਦੂਸਰੇ ਪਾਸੇ ਵੀ ਤੁਸੀਂ ਦੇਖੋ ਤਾਂ ਜਿੱਥੇ ਫੋਰ ਲੇਅਰਸ ਦੇ ਨਾਲ ਪੱਥਰਾਂ ਨੂੰ ਲਾ ਕੇ ਕੰਕਰੀਟ ਦੇ ਨਾਲ ਕੰਧਾਂ ਕੀਤੀਆਂ ਗਈਆਂ, ਉੱਥੇ ਹੀ ਪੁਲਿਸ ਫੋਰਸ ਵੀ ਵੱਡੀ ਭਾਰੀ ਗਿਣਤੀ ਦੇ ਵਿੱਚ ਤਾਇਨਾਤ ਕੀਤੀ ਗਈ ਆ। ਉੱਪਰ ਤੁਸੀਂ ਦੇਖ ਸਕਦੇ ਹੋ ਮਿੱਟੀ ਦੇ ਗੱਟੇ ਜਿਹੜੇ ਉਹ ਵੀ ਰੱਖ ਦਿੱਤੇ ਗਏ ਨੇ। ਆਰਮੀ ਅਫਸਰਸ ਵੀ ਇੱਥੇ ਆ ਕੇ ਜਿਹੜਾ ਆਪਣੀ ਡਿਊਟੀ ਉਹ ਦੇ ਰਹੇ ਨੇ। ਜਿੱਥੇ ਡੀਐਸਪੀ ਆਦਰਸ਼ਦੀਪ ਜੀ ਨਾਲ ਗੱਲ ਕੀਤੀ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਵੀ ਕਿਸਾਨਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਉਹ ਆਪਣੀ ਜਿਹੜੀ ਇਹ ਕਾਲ ਆ Delhi ਕੂਚ ਦੀ ਉਹ ਰੱਦ ਕਰ ਦਿੱਤੀ ਜਾਵੇ, ਕਿਉਂਕਿ ਕੋਈ ਵੀ ਟਕਰਾਵ ਜਿਹੜਾ ਉਹ ਨਹੀਂ ਚਾਹੁੰਦਾ। ਇਹ ਸਾਰੇ ਹੀ ਤੁਹਾਨੂੰ ਇੱਥੋਂ ਦੇ ਹਾਲਾਤ ਦਿਖਾ ਰਹੇ ਹਾਂ। ਇੰਟਰਨੈਟ ਸੇਵਾਵਾਂ ਵੀ ਬੰਦ ਕਰ ਦਿੱਤੀਆਂ ਗਈਆਂ, ਜਿਸ ਦੇ ਨਾਲ ਆਦਾਨ ਪ੍ਰਦਾਨ ਕਰਨਾ ਵੀ ਬੜਾ ਮੁਸ਼ਕਲ ਹੋ ਰਿਹਾ ਹੈ।